ਦੇਵਤਿਆਂ ਦੀ ਲੋਕ ਸੇਵਾ ਕਰਦੇ ਨੇ, ਉਹ ਦੇਵਤੇ ਉਹਦੇ ਨੌਕਰ ਸਨ ਰਾਵਣ ਦੇ। ਦੇਸ਼ ਪੂਰਾ ਸੋਨੇ ਦਾ, ਫਿਰ ਵੱਡੇ ਪਰਿਵਾਰ ਵਾਲਾ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਇੱਕ ਲੱਖ ਪੁੱਤਰ ਸੀ, ਸਵਾ ਲੱਖ ਪੋਤਰਾ ਸੀ, ਤੇ ਰਾਵਣ ਘਰ ਦੀਆ ਨਾ ਬਾਤੀ। ਇੰਨੇ ਪਦਾਰਥ ਹੁੰਦੇ ਹੋਏ ਉਹ ਵੀ ਦੁਖੀ ਸੀ। ਨਾ ਦੁਖੀ ਹੁੰਦਾ ਪਰਾਈ ਔਰਤ ਕਿਉਂ ਚੁਰਾ ਕੇ ਲਿਜਾਂਦਾ ਸੀਤਾ ਨੂੰ? ਉਹ ਉਹ ਵੀ ਸੁਖੀ ਨਹੀਂ, ਸੰਤੁਸ਼ਟ ਨਹੀਂ ਸੀਗਾ ਉਹਨਾਂ ਦੇ ਵਿੱਚ, ਉਹਨੂੰ ਵੀ ਭੁੱਖਾਂ ਸਨ। ਸਾਡੇ ਤਾਂ ਪੱਲੇ ਹੀ ਸੁਆਹ ਨਹੀਂ ਹੈ, ਕੀ ਹੈ ਸਾਡੇ ਪੱਲੇ? ਤੇ ਉਹ ਵੀ ਸੰਸਾਰ ਦੇ ਵਿੱਚ ਰਹਿਣਾ। ਦਿਖਾ ਦੇ ਕਿ ਤੁਹਾਡੇ ਤੇਰੇ ਕੋਲ ਹੈ ਫੋਟੋ, ਜਿਹੜੇ ਨੇ ਸੰਸਾਰ ਨੂੰ ਅੱਗ ਲਾਈ ਹੈ, ਇਸ ਕਰਕੇ ਵੀ ਇਹ ਦੁੱਖ ਦਾ ਘਰ ਆ। ਦੇਖਾ ਕੀ ਕਰਦੇ ਨੇ, ਆਹ ਫੋਟੋ ਦੇਖ ਲਿਓ। ਸੰਸਾਰ ਸਿਆਪੇ 'ਚੋਂ ਨਿਕਲਣ ਲਈ ਕਿੰਨੇ ਕਿੰਨੇ ਦੁੱਖ ਸਹਿਣ ਕਰਦੇ ਨੇ। ਬਰਫ਼ ਦੇ ਵਿੱਚ ਬੈਠੇ ਨੇ ਸਾਧੂ, ਉੱਤੋਂ ਬਰਫ਼ ਪੈ ਰਹੀ ਹੈ ਹੁਣ ਵੀ ਪਿੰਡੇ ਤੇ। ਐਵੇਂ ਐਵੇਂ ਸੰਸਾਰ ਦੁੱਖ ਚੋਂ ਨਿਕਲਿਆ ਜਾਊਗਾ। ਸੰਸਾਰ ਦੇ ਸੁੱਖ ਵੀ ਭੋਗੀ ਜਾਈਏ ਤੇ ਦੁੱਖ ਵੀ ਮੁੱਕ ਜਾਣ, ਇਹ ਗੱਲ ਹੋਣੀ ਕੋਈ ਨਹੀਂ। ਅੱਗ ਦੇ ਵਿੱਚ ਬੈਠੇ ਵੀ ਰਹੀਏ ਪਰ ਅੱਗ ਹੋਵੇ ਠੰਡੀ, ਇਹ ਗੱਲ ਹੋ ਨਹੀਂ ਸਕਦੀ। ਅੱਗ ਤਾਂ ਗਰਮ ਉਹ ਫੂਕੇਗੀ, ਸਾੜੇਗੀ। ਸਭ ਸੰਸਾਰ ਦੁਖੀ ਹੈ, ਕੋਈ ਸੁਖੀ ਨਹੀਂ ਹੈ। ਸਭ ਦੁਖੀ ਹੈ, ਸਭ ਕੋਈ ਸੁਖੀ ਨਹੀਂ ਹੈ, ਸਭ ਰੋਂਦੇ ਨੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਪਹਿਲਾਂ ਤੇ ਜਿਹਦੇ ਕੋਲ ਜੇ ਪੂਰੀ ਸ੍ਰਿਸ਼ਟੀ ਦਾ ਮਹਾਰਾਜ ਕਹੇ ਰਾਜ ਆ ਜਾਵੇ, ਪੂਰੀ ਸ੍ਰਿਸ਼ਟੀ ਕਿੰਨੀ ਕੁ ਵੱਡੀ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕਰੋੜਾਂ ਬ੍ਰਹਮੰਡ ਨੇ ਇਹੋ ਜਿਹੇ, ਉਹ ਸਾਰੇ ਦਾ ਕੋਈ ਰਾਜਾ ਹੋਵੇ, ਉਹ ਵੀ ਦੁਖੀ ਹੈ। ਸੰਸਾਰ 'ਚ ਸੁੱਖ, ਅੱਗ 'ਚ ਸ਼ਾਂਤੀ, ਇਹ ਕੈਸੇ ਹੋ ਸਕਦੀ ਗੱਲ? ਇਹਦਾ ਵਿੱਚੇ ਲੱਤ ਮੁੱਕੀ ਖਾਣੀ ਪਊ ਜਾਂ ਇਹਨੂੰ ਅੱਗ ਲਾ ਕੇ ਪਰੇ ਹੋ ਜਾਵੇ। ਅੱਗ ਐਂ ਨਹੀਂ ਛੜੀ ਲੱਗਦੀ ਕੋਈ ਨਹੀਂ, ਐਂ ਲੱਗਦੀ ਆ। ਦੇਖ ਲਓ ਫੋਟੋ, ਬੈਠੇ ਨਾ ਪਰਸਪਰ ਛੱਡ ਰਹੇ ਨੇ। ਜੇ ਤੁਸੀਂ ਕਹੋ ਬਣਾਵਟੀ ਹੈ, ਬਣਾਵਟੀ ਹੋ ਵੀ ਸਕਦੀ ਹੈ, ਪਰ
ਨਹੀਂ ਹੈ, ਨਹੀਂ ਹੈ।
ਨਹੀਂ ਨਹੀਂ ਬਾਬਾ।
ਮੰਨ ਲਓ ਦਸਮ ਪਾਤਸ਼ਾਹ ਨੇ ਆਪ ਲਿਖਿਆ, ਹੇਮਕੁੰਟ ਪਰਬਤ ਹੈ ਜਹਾਂ ਸਭ ਸਿੰਘ ਸੋਭਤਾ ਤਾਂ ਸਭ ਸਿੰਘ ਤੈ ਨਾਮ ਕਹਾਵਾ, ਪੰਡ ਰਾਜਾ ਜੋ ਕਮਾਵਾ ਤੈ ਹਮ ਅਧਿਕ ਤਪੱਸਿਆ ਸਾਧੀ। ਕਿਉਂ ਹੇਮਕੁੰਟ ਤੇ ਗਿਓ ਕਦੀ?
ਨਹੀਂ ਗਿਆ ਨਹੀਂ ਮਹਾਰਾਜ ਜੀ।
ਉੱਥੇ ਤਿੰਨ ਚੀਜ਼ਾਂ ਤੋਂ ਵੱਧ ਕੋਈ ਚੀਜ਼ ਨਹੀਂ, ਪਾਣੀ, ਪੱਥਰ, ਬਰਫ਼।
ਹਾਂਜੀ।
ਕੀ ਖਾਂਦੇ ਸੀ ਉੱਥੇ? ਤੇ ਮਹਾਰਾਜ ਕਹਿੰਦੇ ਪਾਂਡਵਾਂ ਨੇ ਵੀ ਉੱਥੇ ਰਾਜ ਯੋਗ ਕਮਾਇਆ ਇੰਨੀਆਂ ਬਰਫ਼ਾਂ ਦੇ ਵਿੱਚ।
ਹਵਾ।
ਮਹਾਕਾਲ ਕਾਲ ਕਾ ਰਾਧੀ ਇਹ ਬਿਧ ਕਰ ਤਪੱਸਿਆ ਭਇਓ ਦੁਆ ਤੇ ਗੁਰੂ ਪ੍ਰਗਟਿਓ।
ਤੇ ਪਰਸਨ ਹੋਈ।
ਇੰਨੀਆਂ ਕਸ਼ਟਾਂ ਸਹਿਣ ਕਰਕੇ ਤਾਂ ਸੰਸਾਰ ਨੂੰ ਕਿਤੇ ਅੱਗ ਲੱਗੀ ਜਾ ਕੇ, ਆ ਕੇ ਧਰਤੀ ਪੁੱਠੀ ਕਰਤੀ। ਅੱਠ ਸੌ ਸਾਲ ਦੀ ਪੁਲਿਸ ਨਾਲ ਪਰਸਨਾਲਟੀ ਜਿਹੜੀ ਇਹਨਾਂ ਦੀ ਮੁਗਲਾਂ ਦੀ ਸਾਰੀ ਬਦਲਤੀ ਦਸਮ ਪਾਤਸ਼ਾਹ ਨੇ ਆ ਕੇ, ਕਿਉਂਕਿ ਪਰਮੇਸ਼ਰ ਨੇ ਪੁੱਤਰ ਬਣਾ ਕੇ ਭੇਜਿਆ, ਮੈਂ ਆਪਣਾ ਸੁਤ ਹੋਏ ਨਵਾਜਾ। ਹਟਾਤੀ ਧਰਤੀ। ਭੀਮ ਨੇ ਚੱਕ ਕੇ ਹਾਥੀਆਂ ਉੱਪਰ ਨੂੰ ਮਾਰੇ, ਬਲ ਕਿੱਥੋਂ ਆਇਆ ਸੀ? ਉੱਥੋਂ ਲੈ ਕੇ ਆਇਆ ਸੀ ਹੇਮਕੁੰਟ ਤੋਂ। ਅਰਜਨ ਨੇ ਇੱਕ ਅਰਬ ਛਿਆਹਠ ਕਰੋੜ ਬੰਦਾ ਅਠਾਰਾਂ ਦਿਨ ਚ ਖਪਾਤਾ। ਕਿਵੇਂ ਖਪਾਤਾ? ਤਾਕਤ ਉੱਥੋਂ ਲੈ ਕੇ ਆਇਆ ਸੀ।
ਜੇ ਤੁਸੀਂ ਕਹੋ ਭਗਵਾਨ ਨੇ ਕਰਾਇਆ, ਬਿਲਕੁਲ ਸੱਚ ਹੈ, ਸ਼ੱਕ ਕੋਈ ਨਹੀਂ। ਪਰ ਭਗਵਾਨ ਨੇ ਅਰਜਨ ਨੂੰ ਕਿਉਂ ਚੁਣਿਆ, ਸਾਨੂੰ ਕਿਉਂ ਨਾ ਚੁਣ ਲਿਆ ਕਿਸੇ ਹੋਰ ਨੂੰ ਇੱਕ ਅਰਬ ਛਿਆਹਠ ਕਰੋੜ ਚੋਂ?
ਸੱਤ।
ਜਿਹਨੂੰ ਚੁਣਿਆ ਉਹ ਯੋਗ ਸੀ, ਉਹਨੇ ਜਿਹਨੂੰ ਵੀ ਚੁਣਿਆ ਯੋਗ ਸੀ। ਜੇ ਤੁਸੀਂ ਸ਼ੁਭ ਗੁਣ ਵਾਲੇ ਪਾਸੇ ਹੋ, ਫਲਾਣੇ ਬੰਦੇ ਬੜੇ ਸ਼ੁਭ ਗੁਣ ਨੇ, ਬੜੀ ਚੰਗੀ ਗੱਲ ਹੈ, ਸ਼ੁਭ ਗੁਣ ਸ਼ੁਭ ਗੁਣਾਂ ਦਾ ਹੋਣਾ ਬੜਾ ਚੰਗਾ ਗੱਲ ਹੈ। ਪਰ ਸ਼ੁਭ ਗੁਣ ਜ਼ਿਆਦਾ ਯੁਧਿਸ਼ਠਿਰ ਵਿੱਚ ਸਨ, ਧਰਮਰਾਜ ਦਾ ਅਵਤਾਰ ਸੀ ਉਹ। ਗੀਤਾ ਦਾ ਉਪਦੇਸ਼ ਅਰਜਨ ਨੂੰ ਕਰਦੇ ਨੇ,
ਹਾਂ।
ਜਿਹੜਾ ਰਾਜਸੀ ਜਾਂ ਤੀਰ ਦਾ ਕੰਮ ਜਾਣਦਾ ਸੀ, ਗੀਤਾ ਉਪਦੇਸ਼ ਯੋਗ ਉਹਨੂੰ ਯੁਧਿਸ਼ਠਿਰ ਨਾਲੋਂ ਅਰਜਨ ਜ਼ਿਆਦਾ ਸਮਝਿਆ ਉਹਨਾਂ ਨੇ।
ਬੰਦਾ ਸਿੰਘ ਬਹਾਦਰ ਤੋਂ ਮਾਰ ਗਏ ਗੁਰੂ।
ਬਸ ਐਵੇਂ ਹੀ ਆ ਉਹ ਫਿਰ ਜਿਹਨੂੰ ਉਹ ਜਿਹਤੇ ਹੱਥ ਰੱਖ ਦੇਵੇ।
ਹੂੰ।
ਪਰ ਉਹ ਸੰਸਾਰ ਦੇ ਦੁੱਖ ਤੋਂ ਨਿਕਲਣ ਲਈ ਇੰਨਾ ਸੌਖਾ ਕੰਮ ਨਹੀਂ ਹੈ। ਕਿਵੇਂ ਨਿਕਲੇ ਦਸਮ ਪਾਤਸ਼ਾਹ, ਪਾਂਡੂ ਕੋਈ ਵੀ ਕਿਵੇਂ ਨਿਕਲੇ, ਬਰਫਾਂ ਸਰੀਰ ਗਾਲੇ। ਅਸੀਂ ਕਹਿੰਦੇ ਸਵਾਦ ਵੀ ਭੋਗੀ ਜਾਈਏ ਸੰਸਾਰ ਦੇ, ਸੁਖੀ ਵੀ ਹੋ ਜਾਈਏ। ਦੋ ਗੱਲਾਂ ਇਉਂ ਸਮਝੋ ਜਿਵੇਂ ਅੱਗ 'ਚ ਵੀ ਬੈਠਾ ਰਹੇ, ਕਹਿੰਦੇ ਅੱਗ ਠੰਡੀ ਵੀ ਹੋਵੇ, ਹੋ ਜੂ।
ਨਹੀਂ।
ਫਿਰ ਮਿਹਰ ਕਰੇ ਪਰਮੇਸ਼ਰ, ਕਰਮਾਂ ਅਨੁਸਾਰ ਦੁੱਖ ਸੁੱਖ ਤਾਂ ਆਉਣੇ ਨੇ, ਉਹ ਸਾਨੂੰ ਥੋੜ੍ਹੀ ਜਿਹੀ ਉਹਨਾਂ ਨੂੰ ਸਹਿਣ ਸ਼ਕਤੀ ਬਸ ਬਖਸ਼ੇ ਸਾਨੂੰ, ਉਹਨਾਂ ਤੋਂ ਨਿਕਲਦੇ ਜਾਈਏ। ਰਹਿਣੇ ਹਮੇਸ਼ਾ ਕੋਈ ਨਹੀਂ, ਰਹਿਣਾ ਸਰੀਰ ਵੀ ਨਹੀਂ ਹਮੇਸ਼ਾ, ਨਿਕਲਣਾ ਪੈਣੇ ਹੈ। ਵੀ ਸਾਡੇ ਬੀਜੇ ਹੋਏ ਨੇ ਕੰਡੇ, ਉਹ ਸਾਨੂੰ ਚੁਭਣਗੇ। ਸਾਡੇ ਖੇਤ 'ਚ ਕੰਡੇ ਅਸੀਂ ਬੀਜੇ ਸਰੀਰ ਰੂਪੀ ਖੇਤ ਵਿੱਚ, ਉਹਨੂੰ ਚੁਭਣਗੇ ਕਿਹਨੂੰ? ਸਾਨੂੰ ਵੀ ਚੁਭਣਗੇ ਜਿਹਦਾ ਖੇਤ ਹੈ। ਆਹ ਸਰੀਰ ਸਾਡਾ ਮੰਨਿਆ ਖੇਤ, ਖੇਤ ਸਰੀਰ ਜੋ ਬੀਜੇ ਅੰਤ ਖਲੋ ਆਏ। ਮੈਂ ਕਹਿੰਦੇ ਜੋ ਸਰੀਰ ਰੂਪੀ ਖੇਤ ਵਿੱਚ ਬੀਜਿਆ, ਆਖਰ ਵੇਲੇ ਸਾਹਮਣੇ ਉਹੀ ਆਉਣਾ। ਕਿਉਂ ਤਕੜੇ ਹੋ ਕੇ ਫਿਰ ਉਹ ਉਹਨੂੰ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਲੰਘਣਾ ਪੈਣਾ, ਤੂੰ ਦਿਆਲੂ ਹੈ, ਕੱਟ ਵੀ ਸਕਦਾ, ਪਰ ਜੇ ਲੰਘਾਉਣਾ ਹੀ ਹੈ ਮੈਨੂੰ ਥੋੜ੍ਹਾ ਬਲ ਦੇ, ਮੈਂ ਸਹਿਣ ਕਰਦਾ ਲੰਘ ਜਾਵਾਂ। ਮਨ ਪਰਦੇਸੀ ਜੇ ਤੀਐ ਸਭ ਦੇਸ਼ ਪਰਾਇਆ, ਕਿਸ ਪੈ ਖੋਲੋ ਗੰਠੜੀ ਦੁੱਖੀ ਭਰਿਆ। ਜਿਹਦੇ ਕੋਲੇ ਆਪਣੇ ਦੁੱਖ ਦੀ ਗੱਲ ਕਰੋਗੇ ਉਹ ਪਹਿਲੇ ਭਰਿਆ ਪਿਆ ਹੁੰਦਾ ਦੁੱਖਾਂ ਨਾਲ।
ਸੱਤ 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 ਸੱਤ
ਜਿਹਦੇ ਕੋਲੇ ਹੈ ਜਿਹਦੀ ਦੁਕਾਨ 'ਤੇ ਦੁੱਖ ਆ, ਉਹ ਤੁਹਾਨੂੰ ਹੋਰ ਸੋਨਾ ਕਿਵੇਂ ਦੇ ਦੂ? ਜੇ ਦੁਕਾਨ 'ਤੇ ਕੋਈ ਸੌਦਾ ਲੈਣ ਜਾਓ, ਕੱਪੜੇ ਵਾਲਾ ਕੱਪੜੇ ਦੇ ਦੂ, ਤੇ ਸੋਨੇ ਵਾਲਾ ਸੋਨਾ ਦੇ ਦੂਗਾ, ਸਬਜ਼ੀ ਵਾਲਾ ਸਬਜ਼ੀ ਦੇ ਦੂ, ਮਠਿਆਈ ਵਾਲਾ ਮਠਿਆਈ ਦੇ ਦੂ। ਜਿਹਦੇ ਕੋਲ ਜੋ ਹੈ ਉਹੀ ਦੇਣਾ, ਹੋਰ ਤਾਂ ਦੇ ਸਕਦਾ।
ਸੱਤ।
ਤੇ ਸੰਸਾਰ ਸਭ ਕੋਲ ਹੈ ਹੀ ਦੁੱਖ, ਤੁਹਾਨੂੰ ਸੁੱਖ ਕੈਸੇ ਦੇ ਦੂ? ਸੁੱਖ ਜਿਹੜਾ ਸੰਸਾਰ ਨੂੰ ਪਾਰ ਕਰ ਚੁੱਕਿਆ ਰੱਬ ਦੀ ਕਿਰਪਾ ਨਾਲ, ਉਹ ਫਿਰ ਦੇਖ ਲਓ ਪਾਰ ਕਰਨਾ ਆਪ ਬਰਫ਼ ਦੇ ਵਿੱਚ ਫੋਟੋ ਦੇਖੀਏ ਕਾਲਾ ਸਾਹਿਬ ਤੁਸੀਂ ਆਹ ਫੋਟੋ ਦੇਖੀਏ, ਐਂ ਫਿਰ ਸੰਸਾਰ ਨੂੰ ਪਾਰ ਕਰਨਾ ਕਿੱਥੇ ਸੌਖਾ ਜਿਹਾ।
ਹਾਂਜੀ ਮਹਾਰਾਜ ਜੀ, ਜੀ ਮਹਾਰਾਜ।
ਦੇ ਕਿਵੇਂ ਬਰਫਾਂ 'ਚ ਗਾਲ ਰਹੇ ਨੇ ਆਪਣੇ ਆਪ ਨੂੰ ਫਕੀਰ। ਦਸਮ ਪਾਤਸ਼ਾਹ ਨੇ ਖੁਦ ਲਿਖਿਆ ਵੀ ਅਸੀਂ ਐਂ ਕਰਿਆ ਸੀ ਕੰਮ ਇਹਦਾ। ਇਹ ਛੇਤੀ ਸੌਖਾ ਨਹੀਂ ਹੈ ਜੋ ਨਿਕਲਣਾ। ਜ਼ੋਰ ਨਾਲ ਜੁਗਤੀ ਛੁੱਟਾ ਸੰਸਾਰ, ਜ਼ੋਰ ਨਾਲ ਸੰਸਾਰ ਤੋਂ ਛੁੱਟਿਆ ਨਹੀਂ ਜਾਣਾ ਕਿਸੇ ਜੁਗਤੀ ਨਾਲ। ਰੱਬ ਬੜੀ ਮਿਹਰ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਦਾ ਮਨ ਸੰਸਾਰਿਕ ਸੁੱਖਾਂ ਤੋਂ ਉੱਠ ਜਾਵੇ, ਉਹਨਾਂ ਲੋਕਾਂ ਦੀ ਸੁਸਾਇਟੀ ਮਿਲਦੀ ਜਾਵੇ ਜਿਹੜੇ ਪਾਰ ਕਰ ਗਏ ਨੇ, ਪਾਰ ਕਰਨ ਲਈ ਤਕੜੇ ਹੋ ਕੇ ਲੱਗੇ ਹੋਏ ਨੇ। ਰੱਬ ਦੇ ਬਖਸ਼ੇ ਪੁਰਸ਼ਾਂ ਦੀ ਸੁਸਾਇਟੀ ਉਹਨਾਂ ਦੀ ਮਿਲੇ, ਸਾਡਾ ਮਨ ਸਾਧਨਾ ਕਰਨ ਲਈ ਸੁੱਖ ਦੁੱਖ ਤੋਂ ਨਿਕਲਣ ਲਈ ਤਿਆਰ ਹੋ ਜਾਵੇ, ਫਿਰ ਰਸਤਾ ਸੁਲਭ ਹੁੰਦਾ ਜਾਏਗਾ।
ਅਸੀਂ ਨਿ- ਨਿਕਲਣਾ ਚਾਹੁੰਦੇ ਹਾਂ, ਲੇਕਿਨ ਰਸਤੇ ਦੇ ਭੇਤੀ ਨਹੀਂ। ਕੋਈ ਵੀ ਬੰਦਾ ਜੰਗਲ ਸਫ਼ਰ ਕਰ ਰਿਹਾ, ਉਹ ਚਾਹੁੰਦਾ ਉਹਦੇ ਕੰਡੇ ਲੱਗਦੇ ਨੇ, ਸੱਪ ਫਿਰਦੇ ਨੇ, ਚੋਰ ਡਕੈਤ ਫਿਰਦੇ ਨੇ, ਨਿਕਲ ਜਾਵਾਂ, ਪਰ ਰਾਹ ਦਾ ਭੇਤੀ ਨਹੀਂ ਕਿੱਧਰ ਨਿਕਲਣਾ। ਹੁਣ ਉੱਥੇ ਕੋਈ ਭੇਤੀ ਟੱਕਰ ਜਾਵੇ ਰਾਹ ਦਾ, ਉਹ ਕੱਢ ਦੇਗਾ ਕਿਸੇ ਪਾਸੇ ਦੀ। ਤਾਂ ਇਉਂ ਜਿਹੜੇ ਇਸ ਰਸਤੇ ਦੇ ਭੇਤੀ ਨੇ, ਜਿਹੜੇ ਨਿਕਲ ਚੁੱਕੇ ਨੇ ਸੰਸਾਰ ਜੰਗਲ ਤੋਂ, ਉਹੀ ਰਸਤੇ ਪਾਉਣਗੇ ਸਾਨੂੰ। ਜਿਨ੍ਹਾਂ ਨੇ ਸੰਸਾਰ ਦੁੱਖ ਨੂੰ ਪਾਰ ਕਰ ਲਿਆ, ਉਹੀ ਰਸਤਾ ਦੱਸ ਸਕਦੇ ਨੇ। ਕੋਈ ਜਿਹੜੇ ਪਾਰ ਕੀਤੇ ਨੇ ਵਿੱਚੇ ਧੱਕੇ ਖਾਂਦਾ, ਉਹ ਕੀ ਦੱਸੂ ਰਾਹ? ਮਗ ਐਵੇਂ ਝੂਠਾ ਬਕਵਾਸ ਕਰੂ, ਧੱਕੇ ਪਿੱਛੇ ਖਾਂਦਾ। ਉਹ ਕਰੋੜਾਂ ਚੋਂ ਇੱਕ ਅੱਧਾ ਫਿਰ ਜਿਹਨੇ ਪਾਰ ਕਰ ਲਿਆ, ਉਹਨੂੰ ਨਮਸਕਾਰ ਆ ਵਾਰ ਵਾਰ। ਪਾਰ ਐ ਹੁੰਦਾ ਜਿਵੇਂ ਤੁਸੀਂ ਫੋਟੋ ਦੇਖਿਆ ਨੇ। ਹੁਣ ਜਿੰਦੇ ਹੀ ਮਰਨਾ ਪੈਂਦਾ, ਪਹਿਲਾਂ ਮਰਨ ਕਬੂਲ। ਅਸੀਂ ਚਾਹੁੰਦੇ ਸੁੱਖ ਵੀ ਬਣੇ ਰਹਿਣ, ਸਭ ਕੁਝ ਬਣਿਆ ਰਹੇ, ਠਾਠ ਬਾਠ, ਤੇ ਰੱਬ ਵੀ ਮਿਲ ਜਾਏ। ਅਸੀਂ ਡੇਰੇ ਵਾਲੇ, ਤੁਸੀਂ ਤਾਂ ਗ੍ਰਸਤੀ ਹੋ, ਸਾਡੇ ਡੇਰੇ ਵਾਲੇ ਦਾ ਆਹੀ ਹਾਲ ਹੈ। ਤੁਹਾਡੇ ਸਾਹਮਣੇ ਜਿਹੜੇ ਨਿਕਲਣਾ ਚਾਹੁੰਦੇ ਨੇ ਕਿਵੇਂ ਗਲ ਰਹੇ ਨੇ, ਫੋਟੋ ਉਹਦੇ 'ਚ ਤੁਸੀਂ ਦੇਖ ਲਈਏ, ਫੋਟੋ ਬਰਫ਼ ਦੇ ਵਿੱਚ ਗਾਲ ਰਹੇ ਨੇ। ਤੇ ਜੇ ਕਹੋ ਕੋਈ ਬਣਾਵਟੀ ਆ, ਦਸਮ ਪਾਤਸ਼ਾਹ ਲਿਖ ਕੇ ਗਏ ਨੇ, ਅਸੀਂ ਉੱਥੇ ਕੀਤਾ। ਮੈਂ ਸਨ ਪੈਂਹਠ 'ਚ ਗਿਆ ਸੀ ਹੇਮਕੁੰਟ ਸਾਹਿਬ, ਉੱਪਰ ਗੁਰਦੁਆਰਾ ਸਾਹਿਬ ਨਹੀਂ ਸੀਗਾ, ਕੋਈ ਜਾਂਦਾ ਵੀ ਨਹੀਂ ਸੀ, ਕਿਸੇ ਨੂੰ ਪਤਾ ਵੀ ਨਹੀਂ ਸੀਗਾ ਉਦੋਂ। ਕੋਈ ਟਾਮਾ ਬਿਰਲਾ ਜਾਂ ਸਾਧੂ ਮਹਾਤਮਾ ਜਾਂ ਕੋਈ ਟਾਮਾ ਬਿਰਲਾ ਬੰਦਾ ਹੋਰ ਕੋਈ ਸਤਸੰਗ ਜਾਂਦਾ ਸੀਗਾ। ਉੱਪਰ ਦਰਬਾਰ ਸਾਹਿਬ, ਗੁਰਦੁਆਰਾ ਦਰਬਾਰ ਸਾਹਿਬ ਹੈ ਸੀ, ਗੁਰਦੁਆਰਾ ਕੋਈ ਸੀ, ਥੋੜ੍ਹਾ ਲੱਕੜ ਦਾ ਬਣਾ ਕੇ ਕੋਈ ਦਸ ਫੁੱਟ ਦਾ ਕਮਰਾ ਲੱਕੜਾਂ ਦਾ, ਪਿੱਛੇ ਟੇਬਲ ਜਿਹਾ ਰੱਖਿਆ ਜੀ, ਆਪਣਾ ਬੈਂਚ ਜਿਹਾ ਇੱਕ, ਉਹ 'ਤੇ ਦਰਬਾਰ ਸਾਹਿਬ ਸੁਖਾਸਨ ਸਨ। ਤੁਸੀਂ ਗਏ, ਕੋਈ ਸਾਧੂ ਮਹਾਤਮਾ ਜਾਂਦੇ ਸੀਗੇ, ਦਰਵਾਜ਼ਾ ਖੋਲ੍ਹਿਆ, ਕੁੰਡਾ ਲਾਇਆ ਸੀ। ਉਹ ਦਰਵਾਜ਼ਾ ਵੀ ਲੱਕੜਾਂ ਐਂ ਜਿਵੇਂ ਆਪਣੇ ਫੱਟੀਆਂ ਜੋੜੀਆਂ ਹੁੰਦੀਆਂ ਨੇ, ਐਵੇਂ ਸਨ, ਬਿਰਲਾਂ ਵਿੱਚ ਹੀ ਨਜ਼ਰ ਆਉਂਦਾ ਸੀ। ਤੋ ਪ੍ਰਕਾਸ਼ ਕੀਤਾ, ਨਮਸਕਾਰ ਕੀਤੀ, ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ, ਸੁਖਾਸਨ ਕਰਕੇ ਤੁਸੀਂ ਮੁੜ ਆਏ। ਰਾਤ ਕੋਈ ਰਹਿਣ ਦਾ ਉੱਥੇ ਸਿਸਟਮ ਹੀ ਨਹੀਂ ਸੀਗਾ। ਪਰ ਉਹ ਉਸ ਵੇਲੇ ਆਪਾਂ ਸੰਨ ਛਿਆਹਠ 'ਚ ਰਹੇ ਸੀ ਉੱਪਰ, ਅੱਠ ਬੰਦੇ ਸੀਗੇ। ਉਹ ਹੇਠਾਂ ਉਦੋਂ ਪੰਜ ਛੇ ਕਿਲੋਮੀਟਰ ਥੱਲੇ ਗੁਰਦੁਆਰਾ ਸਾਹਿਬ ਹੈ, ਧਾਮ ਗੋਬਿੰਦ ਧਾਮ ਘਾਗਰੀਆ ਉਹ ਇਲਾਕੇ ਦਾ ਨਾਂ ਹੈ। ਉੱਥੇ ਅਸੀਂ ਗੱਲ ਕਰੀ ਵੀ ਰਾਤ ਰਹਿਣਾ ਹੈ, ਉਹ ਬੜਾ ਹੋਇਆ ਸੀ। ਉਹ ਕਹਿੰਦੇ ਤੁਸੀਂ ਰਹਿਣਾ ਰਾਤ ਵੀ ਸਾਡੇ ਕੋਲ ਕੰਬਲ ਲੈ ਜਾਓ, ਮੁੜਦੇ ਦੇ ਜਾਓਗੇ। ਉਹਨਾਂ ਕੋਲ ਇੰਪੋਰਟਡ ਕੰਬਲ ਉੱਥੇ ਬਹੁਤ ਗਰਮ, ਉਹ ਸਾਨੂੰ ਉਹਨੇ ਦੇਤਾ ਕਿ ਅਸੀਂ ਚੱ- ਚੱਕ ਸਕਦੇ ਸੀਗੇ। ਅਤੇ ਫਿਰ ਉਹ ਉਹ ਦਰਬਾਰ ਸਾਹਿਬ ਜਿੱਥੇ ਪ੍ਰਕਾਸ਼ ਸੀਗਾ ਨਾ, ਉਹ ਬੈਂਚ ਜਿਹੇ 'ਤੇ, ਉਹਦੇ ਆਲੇ ਦੁਆਲੇ ਅਸੀਂ ਚਾਰ ਚੁਫੇਰੇ ਹੋ ਕੇ ਬਹਿ ਗਏ, ਸਾਰੀ ਰਾਤ ਬੈਠੇ ਬੂਠੇ ਰਹੇ। ਠੰਡ ਤਾਂ ਬਾਹਰ ਤਾਂ ਹੈ ਸੀ, ਪਰ ਉੱਥੇ ਮ- ਮਹਿਸੂਸ ਨਹੀਂ ਹੋਈ, ਕਿਉਂਕਿ ਇੱਕ ਤਾਂ ਉਹ ਫਿਰ ਬੰਦ ਸੀ, ਹਵਾ ਨਹੀਂ ਸੀ ਲੱਗਦੀ, ਇੱਕ ਕੰਬਲ ਭਾਰੇ ਸਨ। ਸਵੇਰੇ ਉੱਠ ਕੇ ਉੱਥੋਂ ਆ ਗਏ ਸੀਗੇ। ਜਾਣੀ ਉੱਥੇ ਦਸਮ ਪਾਤਸ਼ਾਹ ਮਹਾਰਾਜ ਨੇ ਸਾਧਨਾ ਕੀਤੀ, ਅਤੇ ਮਹਾਰਾਜ ਕਹਿੰਦੇ ਅਸੀਂ ਇਕੱਲਿਆਂ ਨਹੀਂ ਕੀਤੀ, ਉੱਥੇ ਹੋਰ ਵੀ ਅਨੇਕਾਂ ਨੇ ਕੀਤੀ, ਪਾਂਡਵਾਂ ਨੇ ਵੀ ਉੱਥੇ ਕੀਤੀ। ਤੇ ਜਿਹੜੇ ਬਰਾਤ ਨੂੰ ਪਹੁੰਚੇ, ਐਵੇਂ ਨਹੀਂ ਪਹੁੰਚੇ ਸਵਾਦ ਭੋਗ ਕੇ।
ਤੁਸੀਂ ਇਹ ਖੇਤੀ ਕਰਨ ਵਾਲੇ ਨੂੰ ਪਤਾ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਹੈ। ਦਾਣਾ ਬਾਹਰ ਉੱਗ ਕੇ ਉਹ ਆਉਂਦਾ, ਕਣਕ ਤੁਸੀਂ ਬੀਜੋ, ਕੁਛ ਵੀ ਬੀਜੋ ਖੇਤ ਵਿੱਚ, ਧਰਤੀ 'ਚੋਂ ਉੱਗ ਕੇ ਬਾਹਰ ਉਹ ਆਊ ਜਿਹੜਾ ਪਹਿਲਾਂ ਫੁੱਟੇਗਾ, ਧਰਤੀ 'ਚ ਫਟ ਜਾਏਗਾ, ਐਂ ਹੋਇਆ ਪਿਆ, ਫਟ ਜਾਏਗਾ। ਇੰਨਾ ਵੀ ਜਦੋਂ ਫੁੱਟ ਕੇ ਬਾਹਰ ਆ ਜਾ, ਛੇ ਸੱਤ ਦਿਨਾਂ 'ਚ ਆ ਜਾਂਦਾ ਨਾ, ਤੁਸੀਂ ਫੋਲ ਕੇ ਦੇਖੋ ਥੱਲੇ ਉਹਨੂੰ, ਹੁਣ ਉਹ ਦਾਣਾ ਨਹੀਂ ਤੁਹਾਨੂੰ ਮਿਲੇਗਾ। ਅੱਧਾ ਇਸ ਪਾਸੇ ਲਮਕੇਗਾ, ਅੱਧਾ ਇਸ ਪਾਸੇ ਹੋਇਆ ਪਿਆ ਧਰਤੀ ਵਿੱਚ, ਵਿੱਚੋਂ ਨਿਕਲਿਆ ਜਿਹੜਾ ਚਿੱਟਾ ਜਿਹਾ ਆਟਾ ਸੀ। ਆ ਤਾਂ ਮਹਾਰਾਜ ਕਹਿੰਦਾ ਪਹਿਲਾ ਮਰਨ ਕਬੂਲ। ਤੇ ਅਸੀਂ ਕਦੋਂ ਮਰਨਾ ਮੰਨਿਆ? ਸੁੱਖਾਂ 'ਚ ਪਏ ਹਾਂ, ਸਵਾਦਾਂ 'ਚ ਪਏ ਹੋਏ, ਰਸਾਂ 'ਚ, ਭੋਗਾਂ 'ਚ, ਮਾਣ 'ਚ, ਵਡਾਈ 'ਚ ਵਿਸਿਆ ਪਿਆ।